ਸਿਰ ਉੱਚਾ ਸਿਰ ਨੀਵਾਂ। ਦੁਨੀਆ ਭਰ ਵਿੱਚ ਜਿੱਥੇ ਵੀ ਮਨੁੱਖਤਾ ਵਸੀ ਹੋਈ ਹੈ, ਇੱਕ ਵਿਚਾਰ ਸਾਰਿਆਂ ਵਿੱਚ ਸਾਂਝਾ ਵੇਖਿਆ ਜਾ ਸਕਦਾ ਹੈ ਕਿ ਪੁਰਾਤਨਤਾ 'ਤੇ ਸਾਰੇ ਬਹੁਤ ਮਾਣ ਕਰਦੇ ਨੇ। ਕਈ ਵਾਰੀ ਪੁਰਾਤਨ ਗੌਰਵ ਦਾ ਮਾਣ ਹੰਕਾਰ ਦਾ ਰੂਪ ਧਾਰਨ ਕਰ ਲੈਂਦਾ ਹੈ। ਮੇਰਾ ਪਿਤਾ, ਮੇਰਾ ਦਾਦਾ, ਉਸ ਦਾ ਦਾਦਾ ਬਹੁਤ ਮਹਾਨ ਸੀ। ਸਾਡਾ ਖਾਨਦਾਨ ਸਦੀਆਂ ਤੋਂ ਮਹਾਨ ਹੈ। ਸਾਡਾ ਪਿਛੋਕੜ ਬੜਾ ਮਹਾਨ ਹੈ, ਲਾਸਾਨੀ ਹੈ। ਸਾਡੀ ਪੈਦਾਇਸ਼ ਅਮਕੇ ਰਿਸ਼ੀ, ਭਗਤ, ਗੁਰੂ, ਪੀਰ ਤੋਂ ਹੋਈ ਹੈ। ਅਸੀਂ ਸੂਰਜ ਤੋਂ ਪੈਦਾ ਹੋਏ ਹਾਂ, ਇਸੇ ਕਰਕੇ ਸੂਰਜਵੰਸ਼ੀ ਅਖਵਾਉਂਦੇ ਹਾਂ। ਸਾਡੀ ਕੁਲ ਚੰਦਰਮਾ ਤੋਂ ਚੱਲੀ ਸੀ, ਇਸੇ ਕਰਕੇ ਅਸੀਂ ਚੰਦਰਵੰਸ਼ੀ ਬਣ ਗਏ। ਸਾਡੀ ਬੜੀ ਮਹਾਨ ਕੁਲ ਹੈ, ਅਸੀਂ ਇੱਥੇ ਲਈ ਇਸੇ ਲਈ ਚੰਦਰਵੰਸ਼ੀ ਹਾਂ। ਅਸੀਂ ਸੋਢੀ ਹਾਂ, ਅਸੀਂ ਬੇਦੀ ਹਾਂ, ਅਸੀਂ ਬ੍ਰਾਹਮਣ ਹਾਂ, ਅਸੀਂ ਖੱਤਰੀ ਹਾਂ। ਸਾਡੇ ਵਡੇਰੇ ਨੇ ਗੁਰੂ ਨਾਨਕ ਸਾਹਿਬ ਤੋਂ ਸਾਡੇ ਵਡੇਰੇ ਨੇ ਗੁਰੂ ਸਾਹਿਬ ਤੋਂ ਖੰਡੇ ਕੀ ਪਾਹੁਲ ਛਕੀ ਸੀ। ਸਾਡੇ ਇੱਕ ਬਜ਼ੁਰਗ ਨੇ ਇੱਥੋਂ ਦੀ ਲੰਘਦਿਆਂ ਗੁਰੂ ਸਾਹਿਬ ਜੀ ਅਤੇ ਸਿੱਖਾਂ ਨੂੰ ਜਲ ਛਕਾਇਆ ਸੀ। ਸਾਡੇ ਕੋਲ ਤਾਂ ਗੁਰੂ ਦੇ ਹੱਥਾਂ ਦੀ ਲਿਖੀ ਹੋਈ ਪੋਥੀ ਹੈ। ਉਹ ਭਾਈ, ਸਾਡੇ ਕੋਲ ਉਹਨਾਂ ਦਾ ਹੁਕਮਨਾਮਾ ਹੈ। ਸਾਡੇ ਕੋਲ ਤਾਂ ਇੱਕ ਲੋਟਾ ਹੈ, ਸਾਡੇ ਕੋਲ ਰਬਾਬ ਹੈ, ਮੇਰੇ ਪਾਸ ਮਾਲਾ ਹੈ, ਸਾਡੇ ਘਰ ਵਿੱਚ ਗੁਰੂ ਸਾਹਿਬ ਜੀ ਦੇ ਸ਼ਸਤਰ ਪਏ ਹਨ। ਉਹ ਨਹੀਂ ਨਹੀਂ ਭਾਈ, ਸ਼ਸਤਰ ਤਾਂ ਹੋਣਗੇ, ਪਰ ਸਾਡੇ ਘਰ ਦੇ ਵਿੱਚ ਤਾਂ ਗੁਰੂ ਸਾਹਿਬ ਦੀਆਂ ਪਵਿੱਤਰ ਖੜਾਵਾਂ ਪਈਆਂ ਨੇ। ਸਾਡੇ ਘਰ ਵਿੱਚ ਤਾਂ ਗੁਰੂ ਸਾਹਿਬ ਦੀ ਕੋਈ ਨਿਸ਼ਾਨੀ ਨਹੀਂ ਸੀ, ਪਰ ਅਸੀਂ ਉਸ ਨੂੰ ਉਸ ਜੰਡ 'ਤੇ ਕਬਜ਼ਾ ਕਰ ਲਿਆ ਹੈ ਜਿੱਥੇ ਗੁਰੂ ਜੀ ਨੇ ਘੋੜਾ ਬੰਨ੍ਹਿਆ ਸੀ। ਅਸੀਂ ਉਸ ਥਾਂ 'ਤੇ ਆਪਣਾ ਇਤਿਹਾਸਕ ਗੁਰਦੁਆਰਾ ਬਣਾ ਲਿਆ ਹੈ। ਫਲਾਹੀ ਸਾਹਿਬ, ਟਾਹਲੀ ਸਾਹਿਬ, ਭੱਠਾ ਸਾਹਿਬ, ਕਿਆਰਾ ਸਾਹਿਬ, ਤਿੱਤਰ ਸਾਹਿਬ, ਘੋੜਾ ਸਾਹਿਬ ਆਦਿ ਬਣਾਉਣ ਵਾਲੇ ਕਿਸੇ ਤੋਂ ਪਿੱਛੇ ਭਲਾ ਕਿਉਂ ਰਹਿਣ? ਫਿਰ ਕਈਆਂ ਨੇ ਐਲਾਨ ਕਰ ਦਿੱਤਾ ਕਿ ਸਾਡਾ ਡੇਰਾ, ਸਾਡੀ ਟਕਸਾਲ, ਸਾਡਾ ਪੰਥ, ਸੇਵਾ ਪੰਥੀ ਵਗੈਰਾ ਗੁਰੂ ਸਾਹਿਬ ਜੀ ਨੇ ਆਪ ਸ਼ੁਰੂ ਕੀਤਾ ਹੈ। ਇਹ ਜਥੇਬੰਦੀ ਕੋਈ ਮਾਮੂਲੀ ਨਹੀਂ ਹੈ। ਮਹਾਨ ਯੋਧੇ ਭਾਈ ਦੀਪ ਸਿੰਘ ਤੋਂ ਸਾਡੀ ਟਕਸਾਲ ਚੱਲੀ ਹੈ, ਜਿਸ ਨੂੰ ਗੁਰੂ ਜੀ ਨੇ ਖੁਦ ਟਕਸਾਲ ਚਲਾਉਣ ਦੀ ਆਗਿਆ ਕੀਤੀ ਸੀ। ਨਿਹੰਗ ਸਿੰਘ ਇਸੇ ਤਰ੍ਹਾਂ ਆਪਣੇ ਆਪ ਨੂੰ ਦਸਵੇਂ ਪਾਤਸ਼ਾਹ ਤੋਂ ਚੱਲਿਆ ਹੋਇਆ ਬਿਆਨ ਕਰਦੇ ਨੇ ਤੇ ਸਾਡੇ ਕੋਲੇ ਉਹੀ ਪਹਿਰਾਵਾ ਹੈ, ਉਹੀ ਹਥਿਆਰ ਨੇ, ਉਹੀ ਅਸੀਂ ਖਾਣਾ ਖਾਂਦੇ ਹਾਂ, ਉਹੀ ਸਾਡੀ ਜੀਵਨ ਵਿਧੀ ਹੈ। ਉਹ ਦਸਵੇਂ ਪਾਤਸ਼ਾਹ ਨਾਲ ਹੀ ਆਪਣੇ ਆਪ ਨੂੰ ਜੋੜ ਰਹੇ ਨੇ, ਭਾਵੇਂ ਕੰਮ ਉਹਨਾਂ ਵਾਲਾ ਕੋਈ ਵੀ ਨਾ ਕਰਨ।
ਇਹ ਲਿਸਟ ਬਹੁਤ ਲੰਮੀ ਹੈ। ਹਰ ਕੋਈ ਆਪਣੇ ਤੋਂ ਪਹਿਲਾਂ ਹੋਏ ਗੁਰੂਆਂ ਪੀਰਾਂ ਬਾਰੇ ਮਾਣ ਨਾਲ ਦੱਸਦਾ ਹੈ। ਮਹਾਂਪੁਰਖਾਂ ਨਾਲ, ਵੱਡੇ ਖਾਨਦਾਨਾਂ ਨਾਲ ਆਪਣੇ ਆਪ ਨੂੰ ਜੋੜ ਲੈਂਦਾ ਹੈ। ਅਫਸੋਸ ਕਿ ਆਪਣੇ ਨਿੱਜ ਬਾਰੇ ਕੁਝ ਨਹੀਂ ਦੱਸ ਸਕਦਾ। ਮੈਂ ਕਿੰਨੀ ਵਿੱਦਿਆ ਪੜ੍ਹੀ ਹੈ, ਕਿੰਨਾ ਕੁ ਧਰਮ ਬਾਰੇ ਮੈਨੂੰ ਗਿਆਨ ਹੈ, ਰਾਜਨੀਤੀ ਬਾਰੇ ਇਤਨੀ ਕੁ ਸਮਝ ਹੈ, ਇਤਨੇ ਕੁ ਮੈਂ ਸਮਾਜ ਸੁਧਾਰ ਦੇ ਕੰਮ ਕੀਤੇ ਹਨ, ਸਮਾਜ ਵਿੱਚੋਂ ਬੇਇਨਸਾਫੀ ਖਤਮ ਕਰਨ ਵਾਸਤੇ ਮੈਂ ਕਿਸ ਤਰ੍ਹਾਂ ਦੇ ਕਾਰਜ ਕੀਤੇ ਹਨ, ਅੱਗੋਂ ਮੈਂ ਕੀ ਕਰ ਰਿਹਾ ਹਾਂ, ਸਮਾਜ ਦੇ ਕਲਿਆਣ ਲਈ ਮੈਨੂੰ ਇਤਨੀਆਂ ਮੁਸੀਬਤਾਂ ਝੱਲਣੀਆਂ ਪਈਆਂ, ਜੇਲ੍ਹਾਂ ਕੱਟੀਆਂ, ਜੁਰਮਾਨੇ ਭਰੇ ਜਾਂ ਮਾਰਾਂ ਖਾਧੀਆਂ। ਜਿਸ ਵੱਡੇ ਅਹੁਦੇ 'ਤੇ ਇਸ ਵਕਤ ਮੈਂ ਕਾਬਜ਼ ਹਾਂ, ਇੱਥੇ ਅੱਪੜਨ ਲਈ ਮੈਂ ਕੀ ਕੀ ਪਾਪੜ ਵੇਲੇ, ਕੀ ਕੀ ਸਾਜ਼ਿਸ਼ਾਂ ਰਚੀਆਂ, ਵੱਡਿਆਂ ਦੇ ਚਰਨ ਪੂਜੇ ਜਾਂ ਰਿਸ਼ਵਤਾਂ ਦਿੱਤੀਆਂ, ਇਹ ਗੱਲਾਂ ਕੋਈ ਨਹੀਂ ਦੱਸਦਾ। ਆਪਣੇ ਤੋਂ ਪਹਿਲੇ ਦੀਆਂ ਮਹਾਨਤਾਵਾਂ ਦੀਆਂ ਫੜ੍ਹਾਂ ਸਾਰੇ ਮਾਰਦੇ ਹਨ। ਉਹਨਾਂ ਵਿੱਚ ਵੀ ਬਹੁਤਾ ਝੂਠ ਹੀ ਹੁੰਦਾ ਹੈ, ਕਿਉਂਕਿ ਅਜਿਹਾ ਕੋਈ ਪ੍ਰਬੰਧ ਨਹੀਂ ਕਿ ਸੌ ਦੋ ਸੌ ਸਾਲ ਪਹਿਲਾਂ ਹੋਈਆਂ ਘਟਨਾਵਾਂ ਨੂੰ ਸਹੀ ਤਰੀਕੇ ਅੱਜ ਪਰਖਿਆ ਜਾ ਸਕੇ। ਆਪਣੀਆਂ ਕਮਜ਼ੋਰੀਆਂ ਨੂੰ ਲੁਕਾਉਣ ਵਾਸਤੇ ਮਨੁੱਖ ਪਿੱਛੇ ਦੀਆਂ ਗੱਲਾਂ ਕਰਦਾ ਹੈ, ਆਪਣੇ ਬਾਰੇ ਕੋਈ ਗੱਲ ਨਹੀਂ ਕਰਦਾ ਕਿ ਮੈਂ ਹੁਣ ਕੀ ਹਾਂ, ਮੇਰੀ ਹੈਸੀਅਤ ਅੱਜ ਕੀ ਹੈ। ਜਦੋਂ ਵੀ ਕੋਈ ਧਰਮੀ ਪੁਰਖ ਬਾਦਸ਼ਾਹਾਂ ਵੱਲੋਂ ਕੀਤੇ ਜ਼ਬਰ ਜ਼ੁਲਮ ਨੰਗੇ ਕਰਦਾ ਹੈ, ਜਦੋਂ ਵੀ ਕੋਈ ਸੱਚਾ ਧਰਮੀ ਪੁਰਖ ਧਰਮ ਵਿਚਲੇ ਪਖੰਡ ਤੇ ਲੁੱਟ ਨੂੰ ਨੰਗਿਆਂ ਕਰਦਾ ਹੈ, ਜਦੋਂ ਕੋਈ ਧਰਮੀ ਸੂਰਮਾ ਸਾਰੇ ਮਨੁੱਖਾਂ ਨੂੰ ਬਰਾਬਰ ਆਖਣ ਦੀ ਹਿੰਮਤ ਕਰਦਾ ਹੈ, ਉਸ ਵਕਤ ਸਮੇਂ ਦਾ ਬਾਦਸ਼ਾਹ ਅਜਿਹੇ ਮਨੁੱਖ ਲਈ ਦੇਸ਼ ਧਰੋਹ ਦਾ ਮੁਕੱਦਮਾ ਦਰਜ ਕਰਾਉਂਦਾ ਹੈ। ਅਜਿਹੇ ਵਿਅਕਤੀ ਵਿਰੁੱਧ ਧਾਰਮਿਕ ਪੁਜਾਰੀ ਧਰਮ ਲਈ ਖਤਰਾ ਹੈ, ਨਾਸਤਕ ਹੈ ਦਾ ਫਤਵਾ ਜਾਰੀ ਕਰ ਦਿੰਦਾ ਹੈ। ਜਨਤਾ ਵਿਚਲੇ ਲੋਕ ਕੁਝ ਡਰਦੇ ਚੁੱਪ ਹੋ ਜਾਂਦੇ ਹਨ, ਕੁਝ ਨਾ ਸਮਝੀ ਕਾਰਨ ਖਾਮੋਸ਼ ਰਹਿੰਦੇ ਹਨ। ਬਹੁਤਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਹੋ ਕੀ ਰਿਹਾ ਹੈ। ਫਿਰ ਸਰਕਾਰਾਂ ਅਤੇ ਪੁਜਾਰੀ ਅਜਿਹੇ ਵਿਅਕਤੀ ਨੂੰ ਪਾਗਲ ਪਾਗਲ ਕਹਿ ਕੇ ਸੂਲੀ ਚਾੜ੍ਹਦੀਆਂ ਹਨ। ਵੇਖਣ ਵਾਲੀਆਂ ਭੀੜਾਂ ਬਾਦਸ਼ਾਹ ਦੇ ਗੁਣਗਾਨ ਕਰਦੀਆਂ ਹਨ, ਪੁਜਾਰੀਆਂ ਦੇ ਚਰਨ ਪੂਜਦੀਆਂ ਹਨ। ਫਿਰ ਖੁਸ਼ੀ ਦੇ ਤਾਂਡਵ ਨਾਚ ਨੱਚੇ ਜਾਂਦੇ ਹਨ। ਸਮਾਂ ਬੀਤਣ ਨਾਲ ਜਦੋਂ ਤੱਕ ਅਗਲੀਆਂ ਪੀੜ੍ਹੀਆਂ ਨੂੰ ਸਮਝ ਆਉਂਦੀ ਹੈ, ਉਦੋਂ ਪਾਗਲ ਕਹਿ ਕੇ ਫਾਂਸੀ ਟੰਗੇ ਬੰਦੇ ਸ਼ਹੀਦ ਬਣ ਜਾਂਦੇ ਨੇ। ਉਹਨਾਂ ਦੇ ਸ਼ਹੀਦੀ ਅਸਥਾਨ ਬਣਦੇ ਹਨ, ਉਹਨਾਂ ਦੇ ਬੁੱਤ ਲੱਗਦੇ ਹਨ।
ਉਹਨਾਂ ਦੇ ਜੋੜ ਮੇਲਿਆਂ ਤੇ ਭਾਰੀ ਇਕੱਠ ਜੁੜਦੇ ਹਨ। ਉਹਨਾਂ ਦੇ ਨਾਂ ਤੇ ਰਾਜਨੀਤੀ ਚੱਲਦੀ ਹੈ, ਵੋਟਾਂ ਬਟੋਰੀਆਂ ਜਾਂਦੀਆਂ ਹਨ, ਉਹਨਾਂ ਦੀ ਪੂਜਾ ਹੁੰਦੀ ਹੈ, ਸਾਰਾ ਕੁਝ ਹੁੰਦਾ ਹੈ, ਪਰ ਉਹਨਾਂ ਦੀ ਕਹੀ ਗਈ ਗੱਲ ਕਦੇ ਨਹੀਂ ਮੰਨੀ ਜਾਂਦੀ। ਜੇ ਕੋਈ ਉਹਨਾਂ ਦੀ ਗੱਲ ਮੰਨਣ ਲਈ ਲੈਕਚਰ ਕਰੇਗਾ ਤਾਂ ਉਸ ਨੂੰ ਵੀ ਪਾਗਲ ਆਖ ਕੇ ਸੂਲੀ ਤੇ ਟੰਗ ਦਿੱਤਾ ਜਾਵੇਗਾ। ਬਸ ਇਹ ਇੱਕ ਜਨੂੰਨ ਹੈ। ਅੱਜ ਤੱਕ ਅਜਿਹੇ ਬੇਅੰਤ ਪਾਗਲ ਸੂਲੀ ਚਾੜ੍ਹੇ ਜਾ ਚੁੱਕੇ ਹਨ। ਅੱਗੋਂ ਹੋਰ ਪਾਗਲ ਹੋਰ ਵੱਡੇ ਇਕੱਠਾਂ ਵਿੱਚ, ਵੱਡੀਆਂ ਧਰਤੀਆਂ ਤੇ, ਵੱਡੇ ਅਸਮਾਨਾਂ ਹੇਠ ਸੂਲੀ ਚੜ੍ਹਨ ਲਈ ਤਿਆਰ ਰਹਿਣਗੇ, ਜਿੰਨੀ ਦੇਰ ਤੱਕ ਅਸਲੀ ਪਾਗਲਾਂ ਨੂੰ ਹੋਸ਼ ਨਹੀਂ ਆ ਜਾਂਦੀ। ਪਹਿਲਾਂ ਸੂਲੀ ਚੜ੍ਹਾਉਣ ਵਾਲਿਆਂ ਦਾ ਸਿਰ ਉੱਚਾ ਹੋਇਆ ਕਰਦਾ ਸੀ, ਫਿਰ ਸਮਾਂ ਬੀਤਣ ਨਾਲ ਉਸੇ ਦੀ ਪੂਜਾ ਕਰਨ ਵਾਲਿਆਂ ਦਾ ਸਿਰ ਉੱਚਾ ਹੋਣ ਲੱਗ ਪਿਆ। ਗੁਰੂ ਸਾਹਿਬ ਨੇ ਬੜੇ ਤਰ੍ਹਾਂ ਦੇ ਵਿਚਾਰ ਗੁਰਬਾਣੀ ਰਾਹੀਂ ਸਾਨੂੰ ਦਿੱਤੇ ਨੇ ਕਿ ਬੇਸ਼ੱਕ ਤੁਸੀਂ ਸੂਲੀ ਵੀ ਚੜ੍ਹ ਜਾਓ, ਕਿੰਨੀਆਂ ਵੀ ਮੁਸੀਬਤਾਂ ਆਉਣ, ਪਰ ਸੱਚ ਤੇ ਪਹਿਰਾ ਦਿੰਦੇ ਰਹੋ। ਤੇ ਗੁਰੂ ਸਾਹਿਬ ਨੇ ਆਪ ਹਮੇਸ਼ਾ ਸੱਚ ਤੇ ਪਹਿਰਾ ਦਿੱਤਾ, ਭਾਵੇਂ ਕੁਝ ਵੀ ਉਹਨਾਂ ਨੂੰ ਆਪਣੇ ਮਨ ਤੇ ਆਪਣੇ ਸਰੀਰ ਤੇ ਬਰਦਾਸ਼ਤ ਕਰਨਾ ਪਿਆ। ਬੋਲ ਸੂ ਧਰਮੀੜਿਆ ਮੋਨ ਕਤ ਧਾਰੀ RAM, ਤੂੰ ਨੇਤਰੀ ਦੇਖ ਚੱਲਿਆ ਮਾਇਆ ਵਿਵਹਾਰੀ RAM। ਸੰਗ ਤੇਰੈ ਕਛ ਨ ਚਾਲੈ ਬਿਨਾ ਗੋਬਿੰਦ ਨਾਮਾ, ਦੇਸ ਵੇਸ ਸਵਰਨ ਰੂਪਾ ਸਗਲ ਊਣੇ ਕਾਮਾ। ਦੇਸ ਵੇਸ ਸਵਰਨ ਰੂਪਾ ਸਗਲ ਊਣੇ ਕਾਮਾ। ਪੰਜ ਸੌ ਸੰਤਾਲੀ ਪੰਨਾ। ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।